ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਉਸ ਸਮੇਂ ਦੀ ਜਦੋਂ ਮੁਗਲਾਂ ਦਾ ਸਭ ਤੋਂ ਤਾਕਤਵਰ ਸੂਬਾ ਸਰਹੰਦ ਹੁੰਦਾ ਸੀ। ਇੱਥੋਂ ਦਿੱਲੀ ਦੇ ਤਖਤ ਨੂੰ ਅੰਨ੍ਹੀ ਕਮਾਈ ਜਾਂਦੀ ਸੀ, ਕਿਉਂਕਿ ਇਹ ਸਭ ਤੋਂ ਤਕੜਾ ਵਪਾਰਿਕ ਕੇਂਦਰ ਮੰਨਿਆ ਜਾਂਦਾ ਸੀ। ਸਰਹੰਦ ਦਾ ਨਵਾਬ ਸੀ ਵਜ਼ੀਰ ਖਾਨ। ਇਹ ਇੰਨਾ ਕੁ ਹੰਕਾਰਿਆ ਹੋਇਆ ਬੰਦਾ ਸੀ, ਇਹ ਕਹਿੰਦਾ ਹੁੰਦਾ ਸੀ ਕਿ ਦਿੱਲੀ ਦੇ ਤਖਤ ਤਾਂ ਪਲਟਦੇ ਹੀ ਰਹਿੰਦੇ ਨੇ, ਪਰ ਸਰਹੰਦ ਵਿੱਚ ਤਾਂ ਵਜ਼ੀਰ ਖਾਨ ਹੀ ਸੀ, ਵਜ਼ੀਰ ਖਾਨ ਹੈ ਤੇ ਵਜ਼ੀਰ ਖਾਨ ਹੀ ਰਹੂਗਾ। ਇਸੇ ਹੰਕਾਰ ਵਿੱਚ ਅੰਨ੍ਹੇ ਹੋਏ ਵਜ਼ੀਰ ਖਾਨ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਿੱਕੇ ਨਿੱਕੇ ਲਾਲਾਂ ਤੇ ਅੱਤ ਦਾ ਕਹਿਰ ਢਾਇਆ ਸੀ। ਪਰ ਹੁਣ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਿਆ ਹੋਇਆ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਲਈ ਆ ਚੁੱਕਿਆ ਸੀ। ਸੰਢੌਰਾ, ਸਮਾਣਾ ਤੇ ਹੋਰ ਨੇੜੇ-ਤੇੜੇ ਦੇ ਇਲਾਕੇ ਫਤਿਹ ਕਰਨ ਤੋਂ ਬਾਅਦ ਹੁਣ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਵੱਲ ਵਧ ਰਿਹਾ ਸੀ। ਵਜ਼ੀਰ ਖਾਨ ਕੋਲ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲੋਂ 3 ਗੁਣਾ ਜ਼ਿਆਦਾ ਫੌਜ, ਜੰਗੀ ਲਸ਼ਕਰ ਤੇ ਬੇਅੰਤ ਸਾਜ਼ੋ ਸਾਮਾਨ ਸੀ, ਪਰ ਫਿਰ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਨੂੰ ਢਾਹ ਲਿਆ ਸੀ। ਇਸ ਦੇ ਸਿਰਫ ਦੋ ਹੀ ਵੱਡੇ ਕਾਰਨ ਸਾਹਮਣੇ ਆਉਂਦੇ ਹਨ। ਪਹਿਲਾ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ 40 ਸਾਲ ਦੀ ਉਮਰ ਵਿੱਚ 14 ਜੰਗਾਂ ਲੜੀਆਂ ਸਨ ਤੇ 14 ਤੇ ਹੀ ਫਤਿਹ ਹਾਸਿਲ ਕੀਤੀ ਸੀ। ਹਰ ਜੰਗ ਦੀ ਫੌਜ ਵਿੱਚ ਗੁਰੂ ਜੀ ਦੀ ਫੌਜ ਤੋਂ ਦੁੱਗਣੀ ਤਿੱਗਣੀ ਫੌਜ ਹੁੰਦੀ ਸੀ, ਪਰ ਫਿਰ ਵੀ ਗੁਰੂ ਸਾਹਿਬ ਨੇ ਸਾਰੀਆਂ ਜੰਗਾਂ ਜਿੱਤੀਆਂ, ਜਿਸ ਦਾ ਕਾਰਨ ਸੀ ਤੇਜ਼ ਦਿਮਾਗ ਤੇ ਜੰਗ ਦੀਆਂ ਨੀਤੀਆਂ। ਹੁਣ ਪੰਜਾਬ ਵੱਲ ਆਉਣ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਗੁਰੂ ਸਾਹਿਬ ਨੇ ਉਹਨਾਂ ਸਾਰੀਆਂ ਨੀਤੀਆਂ ਬਾਰੇ ਦੱਸਿਆ ਸੀ। ਉਹਨਾਂ ਵਿੱਚੋਂ ਇੱਕ ਯੁੱਧ ਨੀਤੀ ਜੋ ਸਭ ਤੋਂ ਵੱਧ ਕਾਰਗਰ ਸਾਬਤ ਹੁੰਦੀ ਸੀ, ਉਹ ਸੀ ਕਿ ਹਮੇਸ਼ਾ ਜੰਗੇ ਮੈਦਾਨ ਦੀ ਚੋਣ ਆਪ ਕਰਨੀ ਚਾਹੀਦੀ ਹੈ। ਇਸੇ ਲਈ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਤੇ ਸਿੱਧਾ ਹਮਲਾ ਨਹੀਂ ਕੀਤਾ, ਸਗੋਂ ਵਜ਼ੀਰ ਖਾਨ ਨੂੰ ਫੌਜ ਸਮੇਤ ਚੱਪੜਚਿੜੀ ਦੇ ਮੈਦਾਨ ਵਿੱਚ ਉਤਰ ਕੇ ਆਉਣ ਲਈ ਮਜਬੂਰ ਕੀਤਾ। ਜੰਗ ਦੇ ਮੈਦਾਨ ਵਿੱਚ ਪਹਿਲਾਂ ਪਹੁੰਚਣ ਦਾ ਫਾਇਦਾ ਇਹ ਹੋਇਆ ਕਿ ਖਾਲਸੇ ਨੇ ਜੰਗ ਦੀ ਜਗ੍ਹਾ ਆਪਣੇ ਮੁਤਾਬਕ ਚੁਣੀ ਤੇ ਪਾਣੀ ਦਾ ਸਰੋਤ ਆਪਣੇ ਕਬਜ਼ੇ ਵਿੱਚ ਕਰ ਲਿਆ। ਇਸ ਦਾ ਨਤੀਜਾ ਇਹ ਨਿਕਲਿਆ ਕਿ ਮੁਗਲ ਫੌਜ ਜੰਗ ਲੜਨ ਤੋਂ ਪਹਿਲਾਂ ਹੀ ਬੈਕਫੁੱਟ ਤੇ ਆ ਗਈ ਸੀ। ਦੂਸਰਾ ਕਾਰਨ ਸੀ ਕਿ ਸਿੱਖਾਂ ਨੇ ਲੜੀਆਂ ਆਪਣੀਆਂ ਅਨੇਕਾਂ ਜੰਗਾਂ ਵਿੱਚੋਂ ਇੱਕ ਵੀ ਜੰਗ ਵਿੱਚ ਜੰਗੀ ਹਾਥੀ ਦੀ ਵਰਤੋਂ ਨਹੀਂ ਕੀਤੀ ਸੀ। ਆਪਾਂ ਅਕਸਰ ਹੀ ਦੇਖਦੇ ਹਾਂ ਕਿ ਹਿੰਦੁਸਤਾਨ ਵਿੱਚ ਹੋਈਆਂ ਜੰਗਾਂ ਵਿੱਚ ਜੰਗੀ ਹਾਥੀ ਦੀ ਵਰਤੋਂ ਕੀਤੀ ਜਾਂਦੀ ਹੈ। ਦੇਖਣ ਨੂੰ ਤਾਂ ਲੋਹੇ ਵਿੱਚ ਮੜ੍ਹਿਆ ਹੋਇਆ ਇਹ ਹਾਥੀ ਬਹੁਤ ਡਰਾਵਣਾ ਲੱਗਦਾ ਹੈ, ਪਰ ਜੰਗ ਦੇ ਮੈਦਾਨ ਵਿੱਚ ਜਦੋਂ ਤੋਪਾਂ ਚੱਲਦੀਆਂ ਹਨ ਤਾਂ ਇਹ ਹਾਥੀ ਡਰ ਕੇ ਪਿੱਛੇ ਭੱਜਣ ਲੱਗਦਾ ਹੈ ਅਤੇ ਆਪਣੀ ਹੀ ਫੌਜ ਦਾ ਨੁਕਸਾਨ ਕਰ ਲੈਂਦਾ ਹੈ। ਇਸੇ ਲਈ ਸਿੱਖ ਆਪਣੀ ਕਿਸੇ ਵੀ ਜੰਗ ਵਿੱਚ ਜੰਗੀ ਹਾਥੀ ਦਾ ਇਸਤੇਮਾਲ ਨਹੀਂ ਕਰਦੇ ਹਨ।
ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਵੇਂ ਸਿੰਘਾਂ ਨੇ ਇਸ ਨੀਤੀ ਦੀ ਵਰਤੋਂ ਕਰਦਿਆਂ ਚੱਪੜ ਚਿੜੀ ਦੀ ਜੰਗ ਨੂੰ ਫਤਿਹ ਕੀਤਾ। ਇਸ ਜੰਗ ਵਿੱਚ ਸਭ ਤੋਂ ਪਹਿਲਾਂ ਵਜ਼ੀਰ ਖਾਨ ਨੇ ਤੋਪਾਂ ਤਾਇਨਾਤ ਕੀਤੀਆਂ ਸਨ, ਫਿਰ ਸਨ ਲੋਹੇ ਵਿੱਚ ਮੜ੍ਹੇ ਹੋਏ ਜੰਗੀ ਹਾਥੀ। ਵਜ਼ੀਰ ਖਾਨ ਕੋਲ ਇਸ ਜੰਗ ਵਿੱਚ 60 ਤਕੜੇ ਤਕੜੇ ਹਾਥੀ ਸਨ। ਇਹਨਾਂ ਦੇ ਪਿੱਛੇ 49,000 ਦੀ ਮੁਗਲ ਫੌਜ ਤੇ ਪੈਦਲ ਫੌਜ ਦੇ ਦੋਵੇਂ ਪਾਸੇ 14,000 ਘੋੜਸਵਾਰ ਨੂੰ ਵੰਡ ਕੇ ਰੱਖਿਆ ਹੋਇਆ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀ ਨੀਤੀ ਮੁਤਾਬਿਕ ਇਲਾਕੇ ਦੀ ਸਭ ਤੋਂ ਵਧੀਆ ਜਗ੍ਹਾ ਚੁਣੀ ਸੀ। ਆਸੇ-ਪਾਸੇ ਦੀਆਂ ਪਹਾੜੀਆਂ ਤੇ ਆਪਣੇ ਤੀਰ ਅੰਦਾਜ਼ ਤਾਇਨਾਤ ਕਰ ਦਿੱਤੇ ਸਨ। ਜਿਵੇਂ ਹੀ ਜੰਗ ਸ਼ੁਰੂ ਹੋਈ, ਸਭ ਤੋਂ ਪਹਿਲਾਂ ਤੋਪਚੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਜਦੋਂ ਸਾਰੇ ਨਿਸ਼ਾਨਚੀਆਂ ਨੇ ਤੋਪਚੀਆਂ ਨੂੰ ਮਾਰ ਮੁਕਾ ਦਿੱਤਾ ਗਿਆ, ਤਾਂ ਸਿੱਖਾਂ ਨੇ ਫੁਰਤੀ ਨਾਲ ਅੱਗੇ ਵਧ ਕੇ ਤੋਪਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਫਿਰ ਉਹੀ ਤੋਪਾਂ ਦੇ ਦੂਜੇ ਪਾਸੇ ਮੂੰਹ ਮੋੜ ਕੇ ਹਾਥੀਆਂ ਦੇ ਉੱਤੇ ਗੋਲੇ ਵਰ੍ਹਾਉਣੇ ਸ਼ੁਰੂ ਕਰ ਦਿੱਤੇ ਅਤੇ ਬਿਲਕੁਲ ਯੋਜਨਾ ਮੁਤਾਬਿਕ ਹਾਥੀ ਆਪਣੀ ਹੀ ਫੌਜ ਨੂੰ ਮਿੱਧਦੇ ਹੋਏ ਵਾਪਿਸ ਭੱਜ ਗਏ, ਜਿਸ ਨਾਲ ਮੁਗਲ ਫੌਜ ਵਿੱਚ ਹਫੜਾ ਦਫੜੀ ਮਚ ਗਈ। ਪਰ ਮੁਗਲ ਫੌਜ ਦੇ ਜਿਹੜੇ ਘੋੜਸਵਾਰ ਫੌਜੀ ਸੀ, ਉਹਨਾਂ ਨੇ ਪੈਦਲ ਫੌਜ ਦੇ ਨਾਲ ਰਲ ਕੇ ਜੰਗ ਸ਼ੁਰੂ ਕਰ ਦਿੱਤੀ ਤੇ ਕੁਝ ਸਮਾਂ ਤੱਕ ਜੰਗ ਇੱਦਾਂ ਹੀ ਜਾਰੀ ਰਹੀ। ਜੰਗ ਤੋਂ ਇੱਕ ਦੋ ਦਿਨ ਪਹਿਲਾਂ ਜਦੋਂ ਜਿਹੜੀ ਖਾਲਸਾਈ ਫੌਜ ਸੀਗੀ, ਉਹ ਸਰਹੰਦ ਵੱਲ ਵਧ ਰਹੀ ਸੀ, ਉਸ ਸਮੇਂ ਵਜ਼ੀਰ ਖਾਨ ਨੇ ਸੁੱਚਾ ਨੰਦ ਨਾਲ ਰਲ ਕੇ ਇੱਕ ਬਿਉਂਤ ਬਣਾਈ ਸੀ। ਇਹਨਾਂ ਨੇ ਸੁੱਚਾ ਨੰਦ ਦੇ ਭਤੀਜੇ ਨੂੰ 100 ਕੁ ਹਿੰਦੂ ਫੌਜੀਆਂ ਦੀ ਟੁਕੜੀ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਕੋਲ ਭੇਜ ਦਿੱਤਾ ਤੇ ਕਿਹਾ ਕਿ ਸਾਡਾ ਵਜ਼ੀਰ ਖਾਨ ਨਾਲ ਝਗੜਾ ਹੋ ਗਿਆ ਹੈ, ਹੁਣ ਅਸੀਂ ਸੱਚ ਦੀ ਇਸ ਲੜਾਈ ਵਿੱਚ ਤੁਹਾਡਾ ਸਾਥ ਦੇਣਾ ਚਾਹੁੰਦੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਜਰਨੈਲਾਂ ਨਾਲ ਸਲਾਹ ਕਰਕੇ ਉਹਨਾਂ ਨੂੰ ਸ਼ਾਮਿਲ ਤਾਂ ਕਰ ਲਿਆ, ਪਰ ਉਹਨਾਂ ਦੇ ਉੱਤੇ ਸਖਤ ਨਿਗਾਹ ਵੀ ਰੱਖੀ ਗਈ। ਤੇ ਹੁਣ ਇਸ ਭਖਦੇ ਜੰਗ ਦੇ ਮੈਦਾਨ ਵਿੱਚ ਆਪਣੀ ਜੁਗਤ ਦੇ ਮੁਤਾਬਿਕ ਜਦੋਂ ਵਜ਼ੀਰ ਖਾਨ ਨੇ ਇਸ਼ਾਰਾ ਦਿੱਤਾ, ਤਾਂ ਇਹ ਸਾਰੇ ਇਸੇ ਤਰ੍ਹਾਂ ਰੌਲਾ ਪਾਉਣ ਲੱਗੇ ਤੇ ਭੱਜਣ ਲੱਗੇ, ਜਿਵੇਂ ਮੁਗਲ ਫੌਜਾਂ ਭਾਰੀ ਪੈ ਰਹੀਆਂ ਹੋਣ। ਤੇ ਇੱਕ ਦੂਜੇ ਨੂੰ ਦੇਖਾ ਦੇਖੀ ਖਾਲਸਾ ਫੌਜ ਵੀ ਸੋਚ ਵਿੱਚ ਪੈ ਗਈ। ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਹਰ ਗੱਲ ਦਾ ਤੋੜ ਪਹਿਲਾਂ ਹੀ ਲੱਭ ਕੇ ਰੱਖਿਆ ਹੋਇਆ ਸੀ। ਉਹਨਾਂ ਨੇ ਨੇੜੇ ਦੀ ਪਹਾੜੀ ਦੇ ਕੋਲ ਪਹਿਲਾਂ ਹੀ ਆਪਣੀ 25% ਫੌਜ ਰੱਖੀ ਹੋਈ ਸੀ ਤੇ ਹੁਣ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ਼ਾਰਾ ਕੀਤਾ ਤੇ ਉਹ ਜੱਥਾ ਜੈਕਾਰੇ ਛੱਡਦਾ ਹੋਇਆ ਮੈਦਾਨ ਵਿੱਚ ਆ ਕੇ ਛਾ ਗਿਆ। ਹੁਣ ਇਹ ਜੰਗ ਆਪਣੇ ਅੰਤਮ ਦੌਰ ਵਿੱਚ ਸੀ। ਇੱਕ ਤੋਂ ਬਾਅਦ ਇੱਕ ਮੁਗਲ ਜਰਨੈਲ ਮਰਦੇ ਗਏ। ਸੁੱਚਾ ਨੰਦ, ਜੋ ਕਿ ਸਿਰੇ ਦਾ ਲੂਤੀ ਲਾਊ ਸੀ, ਵਜ਼ੀਰ ਖਾਨ ਦਾ ਖਾਸ ਬੰਦਾ ਸੀ। ਚਾਲਬਾਜ਼ੀਆਂ ਤਾਂ ਸੁੱਚਾ ਨੰਦ ਨੂੰ ਬਹੁਤ ਆਉਂਦੀਆਂ ਸਨ, ਪਰ ਜੰਗ ਦੇ ਹਿਸਾਬ ਨਾਲ ਉਹ ਸਿਰੇ ਦਾ ਨਾਲਾਇਕ ਬੰਦਾ ਸੀ।
ਜਦੋਂ ਉਸ ਨੂੰ ਜਾਪਿਆ ਕਿ ਹੁਣ ਖਾਲਸਾ ਛੇਤੀ ਹੀ ਜੰਗ ਦੇ ਮੈਦਾਨ ਨੂੰ ਆਪਣੇ ਕਬਜ਼ੇ ਵਿੱਚ ਕਰ ਲਊਗਾ, ਤਾਂ ਉਹ ਉਸੇ ਸਮੇਂ ਪਿੱਠ ਦਿਖਾ ਕੇ ਭੱਜ ਗਿਆ। ਅੰਤਮ ਦੌਰ ਵਿੱਚ ਵਜ਼ੀਰ ਖਾਨ ਦਾ ਮੁਕਾਬਲਾ ਹੋਇਆ ਭਾਈ ਬਾਜ ਸਿੰਘ ਦੇ ਨਾਲ। ਵਜ਼ੀਰ ਖਾਨ ਨੇ ਭਾਈ ਬਾਜ ਸਿੰਘ ਵੱਲ ਇੱਕ ਨੇਜਾ ਮਾਰਿਆ। ਭਾਈ ਬਾਜ ਸਿੰਘ ਨੇ ਨੇਜਾ ਹਵਾ ਵਿੱਚ ਹੀ ਬੁੱਝ ਲਿਆ ਤੇ ਵਾਪਸ ਵਜ਼ੀਰ ਖਾਨ ਵੱਲ ਮਾਰਿਆ। ਉਹ ਨੇਜਾ ਆ ਕੇ ਵਜ਼ੀਰ ਖਾਨ ਦੇ ਘੋੜੇ ਦੇ ਵੱਜਿਆ। ਘੋੜਾ ਫੁੜਕਿਆ ਤੇ ਵਜ਼ੀਰ ਖਾਨ ਥੱਲੇ ਜ਼ਮੀਨ ਤੇ ਡਿੱਗ ਪਿਆ। ਪਰ ਡਿੱਗਦੇ ਡਿੱਗਦੇ ਉਸਨੇ ਇੱਕ ਤੀਰ ਛੱਡਿਆ, ਜੋ ਕਿ ਸਿੱਧਾ ਜਾ ਕੇ ਭਾਈ ਬਾਜ ਸਿੰਘ ਜੀ ਦੇ ਮੋਢੇ ਤੇ ਵੱਜਿਆ। ਜਦੋਂ ਭਾਈ ਬਾਜ ਸਿੰਘ ਇਹ ਤੀਰ ਨੂੰ ਕੱਢਣ ਲਈ ਵਿਅਸਤ ਸਨ, ਤਾਂ ਉਸੇ ਸਮੇਂ ਵਜ਼ੀਰ ਖਾਨ ਨੇ ਮੌਕੇ ਦਾ ਫਾਇਦਾ ਚੁੱਕਿਆ ਤੇ ਨੇੜੇ ਡਿੱਗੀ ਤਲਵਾਰ ਚੁੱਕ ਕੇ ਭਾਈ ਬਾਜ ਸਿੰਘ ਤੇ ਵਾਰ ਕਰਨ ਲਈ ਅੱਗੇ ਵਧਿਆ। ਇਹ ਸਭ ਕੁਝ ਘੋੜੇ ਤੇ ਸਵਾਰ ਫਤਿਹ ਸਿੰਘ ਨਾਮ ਦਾ ਇੱਕ ਯੋਧਾ ਦੂਰੋਂ ਦੇਖ ਰਿਹਾ ਸੀ। ਵਜ਼ੀਰ ਖਾਨ ਦੇ ਵਾਰ ਕਰਨ ਤੋਂ ਪਹਿਲਾਂ ਹੀ ਫਤਿਹ ਸਿੰਘ ਬਿਜਲੀ ਦੀ ਤੇਜ਼ੀ ਨਾਲ ਅੱਗੇ ਵਧਿਆ ਤੇ ਆਪਣੀ ਤਲਵਾਰ ਦੇ ਨਾਲ ਇੱਕੋ ਵਾਰ ਦੇ ਵਿੱਚ ਉਸ ਦੀ ਬਾਂਹ ਲਾਹ ਕੇ ਸੁੱਟ ਦਿੱਤੀ, ਜਿਸ ਨਾਲ ਉਹ ਭਾਈ ਬਾਜ ਸਿੰਘ ਦੇ ਉੱਤੇ ਹਮਲਾ ਕਰਨ ਲੱਗਿਆ ਸੀ। ਹੁਣ ਵਜ਼ੀਰ ਖਾਨ ਜ਼ਮੀਨ ਤੇ ਡਿੱਗ ਪਿਆ, ਦਰਦ ਨਾਲ ਤੜਫ ਰਿਹਾ ਸੀ। ਇਹ ਕਿਹੋ ਜਿਹਾ ਸਬੱਬ ਬਣਾਇਆ ਸੀ ਕੁਦਰਤ ਨੇ ਕਿ ਇੱਕ ਫਤਿਹ ਸਿੰਘ ਨੂੰ ਤਸੀਹੇ ਦੇ ਕੇ ਵਜ਼ੀਰ ਖਾਨ ਨੇ ਮਾਰਿਆ ਸੀ ਤੇ ਅੱਜ ਦੂਜੇ ਫਤਿਹ ਸਿੰਘ ਦੇ ਕਦਮਾਂ ਵਿੱਚ ਉਹ ਆਪ ਪਿਆ ਤੜਫੀ ਜਾਂਦਾ ਸੀ। ਆਪਣੇ ਮੁੱਖ ਜਰਨੈਲ ਦਾ ਇਹ ਹਾਲ ਦੇਖ ਕੇ ਮੁਗਲ ਫੌਜਾਂ ਵਿੱਚ ਭੱਜ ਦੌੜ ਮੱਚ ਗਈ। ਮੁਗਲ ਸਿਪਾਹੀ ਜਾਨ ਬਚਾ ਕੇ ਭੱਜਣ ਲੱਗੇ ਤੇ ਖਾਲਸੇ ਨੇ ਚੱਪੜਚਿੜੀ ਦੇ ਮੈਦਾਨ ਵਿੱਚ ਜਿੱਤ ਦਾ ਝੰਡਾ ਗੱਡ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਫਰਮਾਏ ਕਿ ਇਸ ਪਾਪੀ ਵਜ਼ੀਰ ਖਾਨ ਨੂੰ ਇੱਥੇ ਨਹੀਂ ਮਾਰਨਾ, ਇਸ ਨੂੰ ਸਰਹੰਦ ਲੈ ਕੇ ਚੱਲੋ, ਜਿੱਥੇ ਇਸ ਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਉੱਤੇ ਕਹਿਰ ਢਾਇਆ ਸੀ। ਚੱਪੜਚਿੜੀ ਤੋਂ ਸਰਹੰਦ ਸ਼ਹਿਰ ਤੱਕ ਦੀ ਦੂਰੀ 20 ਕਿਲੋਮੀਟਰ ਬਣਦੀ ਸੀ। ਵਜ਼ੀਰ ਖਾਨ ਨੂੰ ਘੋੜਿਆਂ ਦੇ ਮਗਰ ਬੰਨ੍ਹ ਕੇ ਸਰਹੰਦ ਤੱਕ ਲਿਆਂਦਾ ਗਿਆ। ਇਸੇ ਤਰ੍ਹਾਂ ਘੋੜਿਆਂ ਮਗਰ ਪਾਏ ਨੂੰ ਸਾਰੇ ਸ਼ਹਿਰ ਦੀਆਂ ਗਲੀਆਂ ਵਿੱਚ ਘੜੀਸਿਆ ਗਿਆ ਤੇ ਅੰਤ ਨੂੰ ਸ਼ਹਿਰ ਦੇ ਵਿਚਾਲੇ ਜੰਡ ਦੇ ਦਰੱਖਤ ਨਾਲ ਪੁੱਠਾ ਲਟਕਾ ਦਿੱਤਾ। ਜਦੋਂ ਇੰਨਾ ਸਭ ਦੇ ਨਾਲ ਵੀ ਇਸ ਪਾਪੀ ਦੇ ਪਾਪਾਂ ਦਾ ਹਿਸਾਬ ਕਿਤਾਬ ਪੂਰਾ ਨਾ ਹੋਇਆ, ਤਾਂ ਥੋੜ੍ਹੀਆਂ ਜਿਹੀਆਂ ਲੱਕੜਾਂ ਇਕੱਠੀਆਂ ਕਰਦਿਆਂ ਪੁੱਠੇ ਲਮਕਦੇ ਵਜ਼ੀਰ ਖਾਨ ਦੇ ਥੱਲੇ ਅੱਗ ਮਚਾ ਦਿੱਤੀ ਗਈ। ਬਾਹਲੀ ਜ਼ਿਆਦਾ ਅੱਗ ਨਹੀਂ ਲਾਈ ਗਈ, ਬਸ ਅੱਧ ਮਰਿਆ ਜਿਹਾ ਕਰਕੇ ਉੱਥੇ ਹੀ ਲਮਕਦਾ ਛੱਡ ਦਿੱਤਾ। ਇਸੇ ਹੀ ਤਰ੍ਹਾਂ ਅੱਧ ਸੜੇ ਸਰੀਰ ਤੇ ਵੱਢੀ ਹੋਈ ਬਾਂਹ ਨਾਲ ਵਜ਼ੀਰ ਖਾਂ ਉੱਥੇ 2-3 ਦਿਨ ਤੜਫਦਾ ਰਿਹਾ। ਕਾਂ ਤੇ ਇੱਲਾਂ ਇਸ ਪੁੱਠੇ ਲਮਕਦੇ ਵਜ਼ੀਰ ਖਾਨ ਨੂੰ ਨੋਚ-ਨੋਚ ਕੇ ਖਾਂਦੇ ਰਹੇ। ਹੌਲੀ-ਹੌਲੀ ਇੱਕ-ਇੱਕ ਸਾਹ ਕਰਕੇ ਦਰਦ ਨਾਲ ਤੜਫਦਿਆਂ ਇਸ ਵਜ਼ੀਰ ਖਾਨ ਦੀ ਜਾਨ ਨਿਕਲੀ। ਮੁਸਲਮਾਨ ਆਵਾਮ ਡਰੀ ਹੋਈ ਸੀ ਕਿ ਜਿਵੇਂ ਮੁਸਲਮਾਨਾਂ ਨੇ ਸਿੱਖਾਂ ਦੇ ਉੱਤੇ ਜ਼ੁਲਮ ਢਾਏ ਸਨ, ਹੁਣ ਸਿੱਖਾਂ ਦਾ ਰਾਜ ਸਥਾਪਿਤ ਹੋਣ ਤੇ ਉਹ ਵੀ ਮੁਸਲਮਾਨਾਂ ਤੇ ਉਸੇ ਤਰ੍ਹਾਂ ਜ਼ੁਲਮ ਢਾਉਣਗੇ, ਪਰ ਹੋਇਆ ਕੁਝ ਉਲਟ ਹੀ। ਬਾਬਾ ਬੰਦਾ ਸਿੰਘ ਬਹਾਦਰ ਨੇ ਐਲਾਨ ਕਰ ਦਿੱਤਾ ਕਿ ਕਿਸੇ ਵੀ ਬੇਗੁਨਾਹ ਨੂੰ ਕੋਈ ਵੀ ਦੁੱਖ ਨਹੀਂ ਦਿੱਤਾ ਜਾਊਗਾ, ਫੇਰ ਭਾਵੇਂ ਉਹ ਕਿਸੇ ਵੀ ਮਜ਼ਹਬ ਦਾ ਕਿਉਂ ਨਾ ਹੋਵੇ। ਬਾਬਾ ਬੰਦਾ ਸਿੰਘ ਬਹਾਦਰ ਨੇ ਮੁਸਲਮਾਨਾਂ ਦੇ ਸਾਰੇ ਮਹਿਲ, ਕਿਲ੍ਹੇ ਤੇ ਹਵੇਲੀਆਂ ਨਸਤੋ ਨਾਬੂਦ ਕਰ ਦਿੱਤੇ, ਪਰ ਕਿਸੇ ਵੀ ਧਾਰਮਿਕ ਸਥਾਨ ਨੂੰ ਹੱਥ ਤੱਕ ਨਹੀਂ ਲਾਇਆ। ਇਸ ਤੋਂ ਬਾਅਦ ਵਾਰੀ ਆਉਂਦੀ ਹੈ ਸੁੱਚਾ ਨੰਦ ਦੀ। ਉਸ ਨੇ ਮਜ਼ਲੂਮਾਂ ਦਾ ਲਹੂ ਚੂਸ ਕੇ ਅੰਨ੍ਹਾ ਧਨ ਇਕੱਠਾ ਕੀਤਾ ਹੋਇਆ ਸੀ। ਇਹੀ ਧਨ ਕਰਕੇ ਉਸ ਦੀ ਅਖੀਰ ਵਿੱਚ ਮੌਤ ਵੀ ਹੋ ਗਈ। ਮੈਦਾਨ ਛੱਡ ਕੇ ਆਉਣ ਤੋਂ ਬਾਅਦ ਉਸ ਕੋਲ ਇੰਨਾ ਕੁ ਸਮਾਂ ਸੀ ਕਿ ਉਹ ਆਪਣੇ ਪਰਿਵਾਰ ਸਮੇਤ ਸਰਹੰਦ ਛੱਡ ਕੇ ਜਾ ਸਕਦਾ ਸੀ, ਪਰ ਉਹ ਆਪਣੀ ਇਕੱਠੀ ਕੀਤੀ ਹੋਈ ਦੌਲਤ ਛੱਡ ਕੇ ਜਾ ਨਾ ਸਕਿਆ ਤੇ ਜੁਗਤਾਂ ਹੀ ਬਣਾਉਂਦਾ ਰਹਿ ਗਿਆ ਕਿ ਇਹ ਸਾਰੀ ਦੌਲਤ ਨੂੰ ਕਿਵੇਂ ਇਕੱਠੀ ਕਰਕੇ ਆਪਣੇ ਨਾਲ ਲੈ ਕੇ ਜਾਵਾਂ। ਇੰਨੇ ਹੀ ਸਮੇਂ ਨੂੰ ਖਾਲਸਾਈ ਫੌਜਾਂ ਚੱਪੜਚਿੜੀ ਦੇ ਮੈਦਾਨ ਨੂੰ ਫਤਿਹ ਕਰਦੇ ਸਰਹੰਦ ਪਹੁੰਚ ਗਈਆਂ ਤੇ ਆ ਕੇ ਸੁੱਚਾ ਨੰਦ ਨੂੰ ਵੀ ਕਾਬੂ ਕਰ ਲਿਆ। ਸੁੱਚਾ ਨੰਦ ਵੀ ਸਾਹਿਬਜ਼ਾਦਿਆਂ ਤੇ ਢਾਏ ਜ਼ੁਲਮਾਂ ਦਾ ਓਨਾ ਹੀ ਗੁਨਾਹਗਾਰ ਸੀ ਜਿੰਨਾ ਕਿ ਵਜ਼ੀਰ ਖਾਨ। ਸੋ ਇਸ ਪਾਪੀ ਨੂੰ ਇਸ ਦੇ ਕਰਮਾਂ ਦਾ ਫਲ ਦਿੰਦੇ ਹੋਏ ਸਿੰਘਾਂ ਨੇ ਇਸ ਦੇ ਨੱਕ ਵਿੱਚ ਨਕੇਲ ਪਾ ਦਿੱਤੀ ਤੇ ਸਾਰੇ ਸ਼ਹਿਰ ਵਿੱਚ ਇਸ ਪਾਪੀ ਤੋਂ ਭੀਖ ਮੰਗਵਾਈ। ਉਸ ਤੋਂ ਬਾਅਦ ਸਿੰਘਾਂ ਨੇ ਇਸ ਦਾ ਗਾਟਾ ਲਾਹ ਦਿੱਤਾ। ਕੁਝ ਲੋਕ ਕਹਿੰਦੇ ਹਨ ਕਿ ਇਸ ਤਰ੍ਹਾਂ ਤੜਫਾ ਤੜਫਾ ਕੇ ਮਾਰਨਾ ਸਿੱਖੀ ਦੇ ਸਿਧਾਂਤਾਂ ਵਿੱਚ ਨਹੀਂ ਹੈ, ਪਰ ਜੇਕਰ ਸਿੰਘ ਵਜ਼ੀਰ ਖਾਨ ਦਾ ਗਾਟਾ ਇੱਕਦਮ ਹੀ ਲਾਹ ਦਿੰਦੇ, ਕੀ ਉਹ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਦੇ ਨਾਲ ਇਨਸਾਫ ਹੋਣਾ ਸੀ? ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਕਿ ਉਸ ਸਮੇਂ ਸਿੰਘਾਂ ਨੇ ਜੋ ਕੀਤਾ ਸਹੀ ਕੀਤਾ ਜਾਂ ਉਹਨਾਂ ਨੂੰ ਕੋਈ ਹੋਰ ਫੈਸਲਾ ਲੈਣਾ ਚਾਹੀਦਾ ਸੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਇਹ ਵੀਡੀਓਜ਼ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ ਤਾਂ ਕਿ ਉਹ ਸਹੀ ਇਤਿਹਾਸ ਬਾਰੇ ਜਾਣ ਸਕਣ। ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਪਸੰਦ ਆਵੇ ਤਾਂ ਸਾਡੇ YouTube channel ਇੱਕ ਵੱਖਰੀ ਕਹਾਣੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਅਸੀਂ ਦੇਖਦੇ ਹਾਂ ਕਿ ਤੁਸੀਂ ਵੀਡੀਓਜ਼ ਤਾਂ ਦੇਖਦੇ ਹੋ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।